ਚੱਲ ਸਾਰੇ ਜਾਣੇ ਅਜੇ ਨਾ ਘਰੇ ਅੰਦਰ ਹੀ ਆ, ਦਲਜੀਤ ਵੀ ਸੁੱਤੀ ਆ। ਏਦਾਂ ਕਰਦੀ ਆ, ਜਾ ਕੇ ਨਵ ਨੂੰ ਮਿਲ ਕੇ ਆਉਣੀ ਆ ਤੇ ਨਵ ਨੂੰ ਕਹਿੰਨੀ ਆ ਵੀ ਪੁੱਤ ਤੂੰ ਇਹਦੇ ਨਾਲ ਕਾਲਜ ਜਾਨੀ ਆ ਨਾ, ਇਹਦਾ ਧਿਆਨ ਰੱਖਿਆ ਕਰ। ਮੈਨੂੰ ਤੇ ਇੰਨੀ ਟੈਨਸ਼ਨ ਹੋਣ ਡਈ ਆ ਨਾ, ਪਤਾ ਨਹੀਂ ਕਿਹੜਾ ਮੁੰਡਾ ਵਾ ਜਿਹੜਾ ਇਹਦਾ ਪਿੱਛਾ ਕਰਦਾ ਵਾ। ਹੁਣ ਕੀ ਕਰਾਂ, ਏਦਾਂ ਕਰਾਂ ਜਾ ਕੇ ਹੋਈ ਆਵਾਂ।
ਹਾਏ ਹਾਏ, ਅੱਜ ਨਾ ਐਵੇਂ ਮੈਂ ਘਰੋਂ ਹੀ ਕਰ ਲਈ ਤੇ ਲੇਟ ਹੋ ਗਈ ਆ। ਕਾਲਜ ਜਾਣਾ ਸੀ ਤੇ ਵਾਹਵਾ ਟਾਈਮ ਨਾਲ ਉੱਠ ਕੇ ਸਾਰਾ ਕੰਮ ਕਰ ਲੈਂਦੀ ਹਾਂ। ਅੱਜ ਤੇ ਮੇਰਾ ਹਲੇ ਸਾਰਾ ਹੀ ਕਰਨ ਵਾਲਾ ਪਿਆ ਵਾ।
ਨਵ,
ਆਂਟੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਕੀ ਹਾਲ ਆ ਪੁੱਤ?
ਵਧੀਆ ਵਧੀਆ, ਤੁਸੀਂ ਸੁਣਾਓ? ਤੇ ਤੁਸੀਂ ਇਕੱਲੇ ਹੀ ਆਏ ਹੋ?
ਬਸ ਮੈਂ ਵੀ ਠੀਕ। ਆਹੋ ਪੁੱਤ, ਤੇਰੇ ਨਾਲ ਕੰਮ ਹੀ ਮੈਨੂੰ।
ਅੱਛਾ ਚਲੋ ਤੁਸੀਂ ਬਹੁ, ਮੈਂ ਤੁਹਾਡੇ ਵਾਸਤੇ ਪਾਣੀ ਲੈ ਕੇ ਆਉਂਦੀ ਆ।
ਨਹੀਂ ਨਹੀਂ, ਪਾਣੀ ਨਾ ਲਿਆ ਤੂੰ, ਪਾਣੀ ਮੈਂ ਪੀ ਕੇ ਆਈ ਆ, ਮੈਂ ਕਿਹੜੀ ਦੂਰੋਂ ਆਈ ਆ।
ਤੇ ਕੋਈ ਨਹੀਂ, ਚਾਹ ਬਣਾ ਲਿਆਉਂਦੀ ਆ।
ਸ਼ਦੈਣੇ ਮੈਨੂੰ ਕੁਛ ਨਹੀਂ ਚਾਹੀਦਾ, ਮੈਨੂੰ ਪਤਾ ਤੂੰ ਵੀ ਕਾਲਜ ਜਾਣਾ ਵਾ, ਠੀਕ ਆ ਨਾ?
ਨਹੀਂ, ਅੱਜ ਤੇ ਆਂਟੀ ਛੁੱਟੀ ਹੈ।
ਅੱਛਾ ਛੁੱਟੀ ਅੱਜ?
ਹਾਂਜੀ।
ਚੱਲ ਤਾਂ ਵੀ ਚੰਗਾ ਹੋਇਆ, ਪਰ ਮੈਂ ਨਾ ਘਰ ਨਹੀਂ ਕਿਸੇ ਨੂੰ ਦੱਸ ਕੇ ਆਈ ਤੇ ਮੈਂ ਚੁੱਪ ਕਰਕੇ ਤੇਰੇ ਵੱਲ ਆ ਗਈ ਆ।
ਕਿਉਂ? ਗੱਲ ਕੀ ਹੋਈ, ਦੱਸੋ ਤੇ ਸਹੀ ਤੁਸੀਂ।
ਗੱਲ ਕਾਹਦੀ ਹੋਣੀ ਆ ਪੁੱਤ, ਤੈਨੂੰ ਪਤਾ ਹੀ ਆ ਨਾ ਦਲਜੀਤ ਦੇ ਪਿਓ ਦਾ ਕਿੰਨਾ ਸਖਤ ਸੁਭਾਅ ਦਾ ਵਾ, ਤੇ ਦਲਜੀਤ ਨਾਲ ਉਹ ਬਹੁਤ ਜ਼ਿਆਦਾ ਪਿਆਰ ਕਰਦਾ ਵਾ, ਤੇ ਮੈਨੂੰ ਪਤਾ ਕੀ ਡਰ ਸਤਾਈ ਜਾਂਦਾ ਵਾ।
ਹਾਂਜੀ ਹਾਂਜੀ।
ਕੱਲ ਕਿਤੇ ਉਹ ਕਰਦੀ ਆ ਤੇ ਤੈਨੂੰ ਫੋਨ, ਕੋਈ ਸੰਨੀ ਸੰਨੀ ਮੁੰਡਾ ਵਾ ਜਿਹਦੇ ਬਾਰੇ ਗੱਲ ਕਰਦੀ ਆ ਕੋਈ, ਕੌਣ ਵਾ ਸੰਨੀ?
ਉਹ ਆਂਟੀ ਸਾਡੇ ਨਾ ਕਾਲਜ 'ਚ ਹੀ ਪੜ੍ਹਦਾ ਵਾ ਮੁੰਡਾ।
ਅੱਛਾ
ਹਾਂਜੀ, ਸਾਡੀ ਕਲਾਸ 'ਚ ਹੀ ਹੈ।
ਅੱਛਾ ਅੱਛਾ, ਤੇ ਕਿੱਦਾਂ ਕੀ ਹਿਸਾਬ ਕਿਤਾਬ ਮੁੰਡੇ ਦਾ?
ਹੈਗਾ ਤੇ ਬੜਾ ਚੰਗਾ ਵਾ, ਭਲਾ ਮਾਨਸ ਆ ਉੱਦਾਂ ਵੀ, ਆਮ ਮੁੰਡਿਆਂ ਵਾਂਗੂ ਨਹੀਂ ਹੈਗਾ ਕਿ ਐਵੇਂ ਲੋਫਰ ਜਿਹਾ ਵਾ, ਤੇ ਚੰਗਾ ਹੈ ਵੈਸੇ।
ਅੱਛਾ ਹਾਂ ਅੱਛਾ। ਚੱਲ ਪੁੱਤ ਉਹ ਤੇ ਗੱਲ ਠੀਕ ਵਾ, ਚੰਗਾ ਹੋਊਗਾ, ਪਰ ਕੱਲ ਕਿਤੇ ਜਾਂਦੀ ਨੂੰ ਕਵਾਇਆ ਉਹਨੇ ਰਾਹ ਦੇ ਵਿੱਚ, ਤੇ ਮੈਨੂੰ ਬੜਾ ਡਰ ਲੱਗਦਾ ਈ, ਜੇ ਕਿਤੇ ਤੇਰੇ ਅੰਕਲ ਨੂੰ ਪਤਾ ਲੱਗ ਗਿਆ ਨਾ, ਉਹਨਾਂ ਤੇ ਮੈਨੂੰ ਜਿੰਦੀ ਨੂੰ ਮਾਰ ਦੇਣਾ ਵਾ।
ਹੂੰ।
ਇਹਨੂੰ ਭਾਵੇਂ ਕੁਛ ਨਾ ਕਹਿਣ, ਉਹਨਾਂ ਮੈਨੂੰ ਨੀ ਜੀਣ ਦੇਣਾ, ਵੇਖ ਲਈ। ਤੇ
ਆਂਟੀ, ਹੁਣ ਫਿਰ ਮੈਂ ਤੁਹਾਨੂੰ ਕੀ ਕਵਾਂ?
ਪੁੱਤ ਤੂੰ ਖਿਆਲ ਰੱਖੀ, ਤੂੰ ਵਿਆਹੀ ਆ ਤੇ ਤੂੰ ਸਮਝਦਾਰ ਵਾ, ਤੈਨੂੰ ਪਤਾ ਵਾ ਨਾ ਵੀ ਕਿੱਦਾਂ ਦਾ ਸਮਾਂ ਚੱਲਣ ਡਿਆ ਵਾ। ਮੈਂ ਤਾਂ ਹੀ ਤੇਰੇ ਵੱਲ ਆਈ ਆ, ਮੈਂ ਘਰ ਕਿਸੇ ਨੂੰ ਨੀਗਾ ਦੱਸਿਆ, ਠੀਕ ਆ ਨਾ? ਤੇ
ਉਹ ਤੇ ਤੁਹਾਡੀ ਗੱਲ ਸਹੀ ਹੈ, ਪਰ ਮੈਂ ਉਹਨੂੰ ਕਿੱਦਾਂ ਕਵਾਂਗੀ ਹੁਣ? ਜਿੱਦਾਂ ਉਹ ਮੰਨ ਲਓ ਦੋਵੇਂ ਜਣੇ ਆਪਸ ਵਿੱਚ ਕਦੇ ਕਦੇ ਚੱਲ ਗੱਲ ਕਰ ਲੈਂਦੇ ਨੇ, ਹੁਣ ਸਾਡੀ ਕਲਾਸ ਦਾ ਹੈਗਾ ਵਾ, ਕਿਸੇ ਵੇਲੇ ਕੋਈ ਕੰਮ ਹੋ ਸਕਦਾ ਉਹਨੇ ਪੁੱਛਿਆ ਹੋਏ।
ਚੱਲ ਕੋਈ ਨਹੀਂ, ਪਰ ਪੁੱਤ ਤੂੰ ਧਿਆਨ ਰੱਖੀ ਚੰਗਾ, ਕੋਈ ਗਲਤੀ ਨਾ ਕਰੇ ਦਲਜੀਤ, ਇਹ ਵੇਖ ਲਾ ਤੇਰੇ ਸਿਰ ਤੇ ਮੈਂ ਘੱਲਿਆ ਕਰਨਾ ਉਹਨੂੰ, ਠੀਕ ਆ ਨਾ?
ਨਹੀਂ ਆਂਟੀ, ਐਡੀ ਵੱਡੀ ਜ਼ਿੰਮੇਵਾਰੀ ਮੇਰੇ ਸਿਰ ਤੇ ਨਾ ਪਾਓ ਤੁਸੀਂ, ਕਿਉਂਕਿ ਕਿਸੇ ਦੇ ਦਿਲ ਦਾ ਪਤਾ ਨਹੀਂ।
ਪੁੱਤ ਵੇਖ ਲਾ ਫਿਰ।
ਉੱਦਾਂ ਦੇ ਭਾਵੇਂ ਮੇਰੀ ਸਹੇਲੀ ਆ, ਹੈ ਬੜੀ ਚੰਗੀ ਆ, ਉਹਦਾ ਕੋਈ ਨਹੀਂ ਹੈਗਾ ਵੀ ਹਾਂ ਵੀ ਉਹਦੀ ਕਿਸੇ ਨਾਲ ਕੋਈ ਗੱਲਬਾਤ ਆ, ਬੜੀ ਵਧੀਆ ਰਹਿੰਦੀ ਕਲਾਸ ਦੇ ਵਿੱਚ, ਪਰ ਮੈਂ ਐਡੀ ਵੱਡੀ ਗਰੰਟੀ ਨਹੀਂ ਚੁੱਕ ਸਕਦੀ ਕਿ ਤੁਸੀਂ ਮੇਰੇ ਸਿਰ ਤੇ ਉਹਨੂੰ ਕਾਲਜ ਘੱਲਣਾ ਵਾ।
ਹਮ। ਪੁੱਤ ਏਦਾਂ ਨਾ ਕਹਿ, ਪਤਾ ਕੀ ਗੱਲ ਵਾ, ਜੇ ਤੂੰ ਉਹਦਾ ਧਿਆਨ ਰੱਖੇਂਗੀ ਨਾ ਥੋੜਾ ਬਹੁਤਾ, ਜੇ ਕੋਈ ਗੱਲਬਾਤ ਹੋਊ ਤੇ ਮੈਨੂੰ ਫੋਨ ਕਰਕੇ ਦੱਸ ਦੀ, ਇੰਨਾ ਤਾਂ ਤੂੰ ਕਰ ਹੀ ਸਕਦੀ ਆ ਨਾ, ਫੋਨ ਕਰਕੇ ਦੱਸੇਂਗੀ ਨਾ ਮੈਨੂੰ।
ਤੇ ਫਿਰ ਸਾਡੇ ਸਹੇਲੀਆਂ ਸਹੇਲੀਆਂ ਦਾ ਕੀ ਫਾਇਦਾ ਜੇ ਮੈਂ ਤੁਹਾਨੂੰ ਹੀ ਉਹਦੀਆਂ ਚੁਗਲੀਆਂ ਲਾਈਆਂ ਤੇ?
ਮੈਂ ਤੇ ਬੜੇ ਪੁੱਤ ਮਾਣ ਨਾਲ ਆਈ।
ਸਾਡੇ ਦੋਵਾਂ ਵਿੱਚ ਵੀ ਫਿੱਕ ਪਊਗੀ ਆਂਟੀ।
ਪੁੱਤ ਮੈਂ ਤੇ ਬੜੇ ਮਾਣ ਨਾਲ ਆਈ ਸੀਗੀ ਵੀ ਮੇਰੀ ਧੀ ਮੇਰੀ ਗੱਲ ਮੰਨ ਲੂਗੀ, ਤੇ ਤੂੰ ਉਲਟਾ ਕਹਿਣ ਡਈ ਵੀ ਦਲਜੀਤ ਮੇਰੀ ਸਹੇਲੀ। ਦੱਸ ਮੈਂ ਤੇਰੀ ਕੁਛ ਨਹੀਂ ਲੱਗਦੀ ਭਲਾ?
ਤੁਸੀਂ ਵੀ ਮੇਰੇ ਲੱਗਦੇ ਹੋ, ਮੈਂ ਇਹ ਥੋੜ੍ਹੀ ਤੁਹਾਨੂੰ ਕਹਿੰਦੀ ਕਿ ਤੁਸੀਂ ਮੇਰੇ ਕੁਝ ਲੱਗਦੇ ਨਹੀਂ। ਜਿੰਨਾ ਮਾਣ ਤੁਹਾਨੂੰ ਮੇਰੇ ਤੇ ਨਾ, ਓਨਾ ਆਪਣੀ ਧੀ ਤੇ ਵੀ ਰੱਖੋ। ਉਹ ਬੜੀ ਚੰਗੀ ਆ, ਮੈਂ ਤੁਹਾਨੂੰ ਕਹਿਣ ਤੇ ਦੀ ਉਹਦੀ ਕਿਸੇ ਨਾਲ ਕੋਈ ਗੱਲਬਾਤ ਨਹੀਂ ਹੈਗੀ। ਐਵੇਂ ਤੁਸੀਂ ਨਾ ਗਲਤ ਸੋਚਣ ਦੇ ਹੋ। ਮੈਂ ਤੁਹਾਨੂੰ ਦੱਸਦੀ, ਸੇਮ ਕਲਾਸ 'ਚ ਪੜ੍ਹਦੇ ਹੋ, ਸਕਦਾ ਕੁਛ ਉਹਨੇ ਕੰਮ ਪੁੱਛਿਆ ਹੋਏ ਉਹਨੂੰ, ਤੇ ਤੁਸੀਂ ਐਵੇਂ ਸੋਚੀ ਜਾਂਦੇ ਹੋ।
ਪਤਾ ਨਹੀਂ
ਤੁਸੀਂ ਵੀ ਸਿਆਣੇ ਹੋ, ਤੁਹਾਨੂੰ ਪਤਾ ਜਦੋਂ ਇਕੱਠੇ ਪੜ੍ਹਦੇ ਹੋਏ ਕੋਈ ਨਾ ਕੋਈ ਲੋੜ ਤੇ ਪੈ ਹੀ ਜਾਂਦੀ ਆ।
ਪੁੱਤ, ਉਹ ਨਹੀਂ ਗੱਲ, ਇਹਦਾ ਪਿਓ ਦਾ ਸੁਭਾਅ ਨਹੀਂ ਚੰਗਾ, ਉਹ ਤੇ ਐਡਾ ਔਂਤਰਾ ਤੇ ਉਹ ਵੜ ਦੇਣਾ ਫੜ ਕੇ ਇਹਨੂੰ ਵੀ ਤੇ ਮੈਨੂੰ ਵੀ। ਮੈਂ ਕੀ ਕਰਾਂ, ਮੈਨੂੰ ਸਮਝ ਨਹੀਂ ਆਉਂਦੀ।
ਤੇ ਚਲੋ ਕੋਈ ਗੱਲ ਨਹੀਂ, ਫਿਰ ਵੀ ਜੇ ਤੁਸੀਂ ਕਹਿੰਦੇ ਨਾ, ਮੈਂ ਇੱਕ ਉਹਦੇ ਨਾਲ ਗੱਲ ਕਰਾਂਗੀ। ਕਿਸੇ ਵੇਲੇ ਪਤਾ ਨਹੀਂ ਹੁੰਦਾ ਦਿਲ ਵਿੱਚ ਕੋਈ ਗੱਲ ਹੋਏ ਤੇ ਮੈਨੂੰ ਪੁੱਛਾਂਗੀ, ਤੇ ਜੇ ਕੋਈ ਗੱਲ ਹੋਏਗੀ ਤਾਂ ਮੈਂ ਤੁਹਾਨੂੰ ਕੋਈ ਨਹੀਂ ਦੱਸ ਦਾਂਗੀ।
ਆ ਆ ਤੂੰ ਮੈਨੂੰ ਫੋਨ ਕਰਕੇ ਦੱਸਦੀ ਮੇਰੀ ਧੀ, ਠੀਕ ਵਾ ਨਾ?
ਹਾਂਜੀ, ਮੈਂ ਕੋਈ ਨਹੀਂ ਤੁਹਾਨੂੰ ਦੱਸ ਦਾਂਗੀ।
ਤੇ ਚੱਲ।
ਤੇ ਹੁਣ ਤੁਸੀਂ ਬਹੁਤ, ਮੈਂ ਤੁਹਾਡੇ ਵਾਸਤੇ ਚਾਹ ਬਣਾ ਕੇ ਲਿਆਉਂਦੀ ਹਾਂ।
ਨਹੀਂ ਨਹੀਂ, ਮੈਂ ਚਾਹ ਨਹੀਂ ਪੀਣੀ, ਮੈਂ ਘਰ ਕਿਸੇ ਨੂੰ ਪੁੱਤ ਦੱਸ ਕੇ ਨਹੀਂ ਆਈ। ਮੈਂ ਨਾ ਤੇਰੇ ਨਾਲ ਗੱਲ ਕਰਕੇ ਥੋੜਾ ਜਿਹਾ ਮੇਰਾ ਬੋਝ ਹਲਕਾ ਹੋ ਗਿਆ ਵਾ, ਮੈਨੂੰ ਸਾਰੀ ਰਾਤ ਨੀਂਦ ਨਹੀਂ ਆਈ ਅੱਜ।
ਤੁਸੀਂ ਨਾ ਵੈਸੇ ਫਿਕਰ ਨਾ ਕਰੋ, ਦਲਜੀਤ ਦੀ ਬੜੀ ਚੰਗੀ ਆ ਉਹ।
ਚੱਲ ਠੀਕ ਆ ਫਿਰ, ਤੂੰ ਕਹਿੰਦੀ ਆ ਨਾ ਤੇ ਮੈਂ ਮੰਨ ਲੈਂਦੀ ਆ। ਚੱਲ ਠੀਕ ਆ, ਚੰਗਾ ਪੁੱਤ, ਫੇਰ ਆਉਂਗੀ ਮੈਂ।
ਹਾਂਜੀ, ਮੈਂ ਕਹਿੰਦੀ ਸਗੋਂ ਚਾਹ ਪੀ ਕੇ ਜਾਂਦੇ, ਏਦਾਂ ਚੰਗੇ ਜਿਹੇ ਨਹੀਂ ਲੱਗੀਦਾ।
ਨਹੀਂ ਨਹੀਂ, ਉਹ ਨਹੀਂ ਪੁੱਤ, ਕੋਈ ਗੱਲ ਨੀ, ਫੇਰ ਸਹੀ ਹੈ।
ਮਾਵਾਂ ਨੂੰ ਫਿਕਰ ਤੇ ਹੁੰਦੀ ਆ ਨਾ ਧੀਆਂ ਦੀ। ਵੇਲਾ ਕਿੱਡੀ ਛੇਤੀ ਪੁੱਛਣ ਆ ਗਏ ਨੇ ਵੀ ਕਿਤੇ ਕੋਈ ਗੱਲਬਾਤ ਨਹੀਂ ਹੈਗੀ, ਪਰ ਹੈ ਤੇ ਉੱਦਾਂ ਚੰਗੀ ਆ। ਕੋਈ ਅੱਗੋਂ ਪਤਾ ਨਹੀਂ ਨਾ ਹੋ ਸਕਦਾ ਵੀ ਉਹਦੇ ਦਿਲ 'ਚ ਕੀ ਚੱਲਣ ਦਿਆ ਵਾ। ਚੱਲ ਕੋਈ ਨਹੀਂ, ਕਰੀ ਪੁੱਛ ਕੇ ਨਾ ਤੇ ਆਂਟੀ ਨੂੰ ਦੱਸ ਹੀ ਛੱਡਾਂਗੀ, ਇਹਨਾਂ ਦੀ ਵੀ ਟੈਨਸ਼ਨ ਦੂਰ ਹੋ ਜਾਏਗੀ।
ਨਵਦੀਪ।
ਹਾਂਜੀ।
ਮੈਂ ਕਿਹਾ, ਅਹ, ਜੀਵਨ ਆਂਟੀ ਕਿੱਧਰ ਆਏ ਸੀ?
ਉਹ ਨਾ ਪਿੰਦਰ, ਤੁਹਾਨੂੰ ਪਤਾ ਵਾ ਦਲਜੀਤ ਵੀ ਮੇਰੇ ਨਾਲ ਹੀ ਕਾਲਜ ਜਾਂਦੀ ਆ, ਤੇ ਉਹ ਨਾ ਕੋਈ ਮੁੰਡਾ ਸੀ ਤੇ ਉਹਨੇ ਕਿਤੇ ਕੁਛ ਪੁੱਛਿਆ, ਸਾਡੀ ਕਲਾਸ 'ਚ ਹੀ ਪੜ੍ਹਦਾ ਵਾ, ਤੁਹਾਨੂੰ ਪਤਾ ਲੋੜ ਤੇ ਪੈ ਹੀ ਜਾਂਦੀ ਆ।
ਆਹੋ। ਆਹੋ।
ਤੇ ਉਹ ਆਂਟੀ ਨੂੰ ਡਰ ਸੀ ਵੀ ਕਿਤੇ ਕੋਈ ਗੱਲਬਾਤ ਨਾ ਹੋਏ, ਤੇ ਮੈਂ ਉਹਨਾਂ ਨੂੰ ਕਹਿ ਨਹੀਂ ਵੀ ਇਦਾਂ ਦੀ ਕੋਈ ਗੱਲ ਨਹੀਂ ਹੈਗੀ, ਐਵੇਂ ਤੁਸੀਂ ਟੈਨਸ਼ਨ ਨਾ ਲਓ, ਤੁਹਾਡੀ ਕੁੜੀ ਬਿਲਕੁਲ ਸਹੀ ਆ।
ਅੱਛਾ। ਜੇ ਕੋਈ ਗੱਲ ਹੈਗੀ ਤਾਂ ਦੱਸਦੀ ਉਹਨਾਂ ਨੂੰ, ਐਵੇਂ ਪਰਦਾ ਨਾ ਰੱਖੀ।
ਨਹੀਂ ਨਹੀਂ ਪਿੰਦਰ, ਮੈਨੂੰ ਕੀ ਲੋੜ ਪਰਦਾ ਰੱਖਣ ਦੀ, ਮੈਂ ਵੀ ਤੇ ਕਿਸੇ ਦੀ ਧੀ ਆ, ਮੈਨੂੰ ਪਤਾ ਵਾ।
ਕਿਉਂ ਵੀ ਕੱਲ ਨੂੰ ਜੇ ਕੋਈ ਗੱਲ ਹੋਈ ਤਾਂ ਉਹਨਾਂ ਫਿਰ ਕਿਹਨੂੰ ਵਿੱਚ ਰੱਖਣਾ।
ਉਹੀ ਤਾਂ ਮੈਨੂੰ ਕਹਿੰਦੇ ਸੀ ਤੇਰੀ ਜ਼ਿੰਮੇਵਾਰੀ ਤੇ ਘਲਾਉਣਾ ਉਹਨੂੰ ਕਾਲਜ। ਮੈਂ ਕਿਹਾ ਏਡੀ ਵੱਡੀ ਜ਼ਿੰਮੇਵਾਰੀ ਮੇਰੇ ਸਿਰ ਤੇ ਨਾ ਤੁਸੀਂ ਛੱਡੋ, ਕਿਉਂਕਿ ਤੁਹਾਡੀ ਧੀ ਹੈ, ਤੁਸੀਂ ਖੁਦ ਦਾ ਖਿਆਲ ਰੱਖੋ।
ਆਹੋ।
ਬਾਕੀ ਉਹ ਹੈ ਤੇ ਬੜੀ ਚੰਗੀ ਆ, ਪਰ ਪਿੰਦਰ ਕਿਸੇ ਦੇ ਦਿਲ ਦਾ ਪਤਾ ਨਹੀਂ ਨਾ।
ਬਿਲਕੁਲ। ਆਹੋ, ਨਹੀਂ ਨਹੀਂ, ਇਹ ਤੇ ਤੇਰੀ ਗੱਲ ਸਹੀ।
ਤੇ ਓਦਾਂ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਕੋਈ ਨਹੀਂ ਤੁਸੀਂ ਟੈਨਸ਼ਨ ਨਾ ਲਓ, ਮੈਨੂੰ ਇੱਕ ਵਾਰੀ ਪੁੱਛ ਲਾਂਗੀ, ਜੇ ਕੋਈ ਗੱਲਬਾਤ ਹੋ ਗਈ ਤੇ ਦੱਸ ਦਾਂਗੇ ਇਹਨਾਂ ਨੂੰ, ਐਵੇਂ ਬਾਅਦ ਵਿੱਚ ਮੇਰੇ ਸਿਰ ਤੇ ਗੱਲ ਆਊਗੀ ਕਿ ਨਹੀਂ।
ਆਹ ਬਿਲਕੁਲ। ਹੂੰ, ਸਹੀ ਕੀਤਾ ਈ। ਤੇ ਚਾਹ ਚੂਹ ਪਿਆ ਕੇ ਘਲਾਉਣਾ ਸੀ।
ਚਾਹ ਤੇ ਨਹੀਂ ਜੀ ਉਹਨਾਂ ਨੇ ਪੀਤੀ, ਮੇਰਾ ਤੇ ਸਗੋਂ ਪਿੰਦਰ ਆਪ ਕੰਮ ਕਰਨ ਵਾਲਾ ਪਿਆ ਵਾ।
ਲੈ, ਤੇ ਉਹ ਕਿਹੜਾ ਰੋਜ਼ ਆਉਣ ਡੇ ਨਵਦੀਪ।
ਮੈਂ ਤਾਂ ਉਹਨਾਂ ਨੂੰ ਬਥੇਰਾ ਕਿਹਾ ਸੀ, ਕਹਿੰਦੇ ਮੈਂ ਘਰ ਕਿਸੇ ਨੂੰ ਦੱਸ ਕੇ ਨਹੀਂ ਆਈ, ਮੈਨੂੰ ਨਾ ਟੈਨਸ਼ਨ ਜੀ ਬੜੀ ਹੁੰਦੀ, ਤੇ ਮੈਂ ਚੱਲ ਨਵ ਨੂੰ ਪੁੱਛ ਕੇ ਆਉਂਦੀ ਵੀ ਉਹਦੇ ਨਾਲ ਹੀ ਜਾਂਦੀ ਆ ਕਾਲਜ।
ਠੀਕ ਠੀਕ, ਚਲੋ ਕੋਈ ਨਹੀਂ। ਮੈਂ ਕਿਹਾ ਪਤਾ ਨਹੀਂ ਕਿਹੜੇ ਕੰਮ ਆਏ ਸੀ।
ਤੇ ਤੁਸੀਂ ਥੋੜਾ ਜਿਹਾ ਮੇਰੇ ਨਾਲ ਕੰਮ ਕਰਵਾ ਦਿਓ। ਹਾਂ।
ਨਵਦੀਪ, ਮੇਰੇ ਕੋਲ ਨਹੀਂ ਕੁਝ ਵੀ ਹੋਣਾ।
ਆਏ ਅੱਜ ਮੈਂ ਵੀ ਲੇਟ ਹੋ ਗਈ, ਕਾਲਜ ਨਹੀਂ ਸੀ ਜਾਣਾ ਤੇ ਮੈਂ ਲੇਟ ਉੱਠੀ ਹਾਂ ਤੇ ਮੇਰਾ ਸਾਰਾ ਕੰਮ ਕਰਨ ਵਾਲਾ ਪਿਆ ਜੇ।
ਮੈਂ ਮੈਂ ਹਜੇ ਮੋਟਰ ਤੇ ਚੱਲਿਆ, ਮੈਨੂੰ ਉੱਥੇ ਕਈ ਕੰਮ ਨੇ।
ਚਲ ਕੋਈ ਨਹੀਂ, ਜਾਓ ਫਿਰ।
ਆਪਣਾ ਕਰ, ਮੈਂ ਤੈਨੂੰ ਨਾ ਮੇਰੇ ਨਾਲ ਕਰਾ।
ਉਹ ਜਾਓ ਫਿਰ।
ਟਾਈਮ ਨਾਲ ਉੱਠਿਆ ਕਰ ਸਵੇਰੇ।
ਹਾਂਜੀ ਹਾਂਜੀ ਭਾਜੀ। ਉਹ ਬੀਜ ਉਹ ਜਿਹੜੇ ਚੱਲਣ ਡੇ ਉਹ ਬੀਜ ਦੇਣੇ ਆ ਕਿ।
ਓਏ ਆਹੋ ਯਾਰ, ਕਈ ਤੁਰੇ ਆ। ਹਾਂ, ਆਹੋ ਆਹੋ। ਪਰੂ ਸਾਰਾ ਨਵਾਂ ਹੀ ਲੈ ਕੇ ਪਾਇਆ, ਮੈਂ ਚੱਲ ਬਾਕੀ ਘਰੋਂ ਪਾ ਲੈਂਦੇ ਆ ਤੇ ਕੁਛ ਨਵਾਂ ਲੈ ਆਵਾਂਗੇ ਥੋੜ੍ਹਾ ਬਹੁਤਾ। ਆਹੋ, ਬਾਕੀ ਤੇ ਕਣਕ ਬੀਜੀ ਗਈ ਆ, ਉਹਦੀ ਪੈਲੀ ਠੇਕੇ ਤੇ ਨਹੀਂ ਸੀ ਉਹ ਸੂਇਓ ਪਾਰ, ਉਹ ਰਹਿੰਦੀ ਆ ਕਿ। ਆਹੋ, ਚਲੋ ਠੀਕ ਆ। ਹਾਂ ਹਾਂ ਹਾਂ। ਉਹ ਕੋਈ ਨਹੀਂ ਭਰਾ, ਕੰਮ ਤੇਰੇ ਦਾ ਮੈਨੂੰ ਚੇਤਾ ਵਾ, ਕੋਈ ਗੱਲ ਨਹੀਂ ਗੀ। ਆਹੋ, ਚੱਲ ਪਾਂਗੇ ਕਿਸੇ ਵੇਲੇ ਸ਼ਹਿਰ, ਬੰਦਾ ਵਾਕਫ ਮੇਰਾ ਪੂਰਾ। ਠੀਕ ਆ। ਹਾਂਜੀ ਹਾਂਜੀ, ਚਲੋ ਠੀਕ ਆ, ਸਤਿ ਸ੍ਰੀ ਅਕਾਲ। ਜੀਵਨ, ਉਹ ਕਿੱਧਰ ਗਏ ਸੀ, ਕਿੱਥੋਂ ਲੰਘਣ ਦੀ ਚੋਰਾਂ ਨੂੰ?
ਚੋਰਾਂ ਵਾਂਗੂ ਕੀ ਲੰਘਣਾ ਵਾ, ਮੈਂ ਤਾਂ ਉਦਾਂ ਇੱਥੇ ਬਾਹਰ ਖਲੋਤੀ ਸੀਗੀ।
ਯਾਰ ਮੰਮੀ ਤੇ ਕਿੰਨੇ ਚਿਰ ਦਾ ਖਲੋਤਾ ਆਣ ਕੇ।
ਓਹੋ, ਤੁਹਾਨੂੰ ਉਦਾਂ ਹੀ ਲੱਗਦਾ ਹੋਣਾ ਵਾ। ਮੈਂ ਤਾਂ ਹਾਂ ਧਨੀਆ ਧੁਨੀਆ ਵੇਖਣ ਡਈ ਸੀ, ਮੈਂ ਕਿਹਾ ਵੇਖਾਂ ਸਹੀ ਜਾ ਕੇ ਵੀ ਚੰਗਾ ਹੋਇਆ ਕਿ ਜਾਂ ਕਿੱਦਾਂ ਹੋਇਆ ਵਾ, ਜਾਂ ਗੋਡੀ ਕਰਾ ਲਈਏ ਫਿਰ।
ਯਾਰ ਹੱਦ ਕੀਤੀ ਆ, ਤੂੰ ਨਾ ਮੇਰੇ ਕੋਲ ਕੁਛ ਲੁਕਾਉਣ ਡਈ ਆ।
ਉਹ ਮੈਂ ਕੁਛ ਨਹੀਂ ਲੁਕਾਉਣ ਡਈ ਤੁਹਾਡੇ ਕੋਲ, ਤੁਹਾਨੂੰ ਉਦਾਂ ਹੀ ਲੱਗਦਾ ਵਾ।
ਹੈਂ, ਧਨੀਆ ਤੇ ਰੋਜ਼ ਵੇਖੀ ਤੇ ਇੱਥੇ ਬੂਹੇ ਕਿਹੜੀ ਬੀਜਿਆ ਹੈਂ।
ਉਹ ਮੈਂ ਉੱਥੇ ਸੀਗੀ, ਕੱਖ ਕੁੱਖ ਕੱਢਣ ਡਈ ਸੀ ਵਿੱਚੋਂ, ਤੁਹਾਨੂੰ ਨਹੀਂ ਪਤਾ ਲੱਗਾ।
ਅੱਛਾ ਅੱਛਾ।
ਆਹੋ, ਆ ਗਏ ਤੁਸੀਂ? ਕਦੋਂ ਕਦੇ ਆਏ ਜੇ?
ਉਹ ਮੈਂ ਤੇ ਬਸ ਤੇਰੇ ਗਾੜੀ ਗਾੜੀ ਨਾ ਹੋ ਗਿਆ ਦਸ ਮਿੰਟ।
ਅੱਛਾ ਅੱਛਾ।
ਆ ਤੇ ਇੱਥੇ ਆਣ ਕੇ ਬੈਠਾ ਸੀ ਤੇ ਉਹ ਨਿੰਮੇ ਦਾ ਆਉਣ ਡਿਆ ਫੋਨ ਲਾਲਪੁਰੀਏ ਦਾ, ਤੇ ਉਹ ਕਹਿਣ ਡਿਆ ਸੀ ਵੀ ਇੱਥੇ ਤੱਕ ਗੱਲਬਾਤ ਆ ਵੀ ਕਣਕ ਕਿਹੜੀ ਬੀਜੀ ਬੂਜੀ।
ਅੱਛਾ ਅੱਛਾ।
ਮੈਂ ਵੀ ਇੱਥੇ ਪਿੰਡ ਘਰ ਲੱਗਦੇ ਬੀਜੀ ਗਈ ਤੇ ਮੈਂ ਸੁਣਿਓ ਪਾ ਰਹਿੰਦੀ ਥੋੜ੍ਹੀ ਬਹੁਤੀ ਜਿਹੜੀ ਪਾਈ ਲਈ ਠੇਕੇ ਤੇ, ਇਹੋ ਜਿਹੀਆਂ ਗੱਲਾਂ ਬਾਤਾਂ ਡੇ ਕਰਨ।
ਅੱਛਾ ਅੱਛਾ। ਠੀਕ ਆ ਠੀਕ ਆ।
ਹਾਂ।
ਦਲਜੀਤ ਠੀਕ ਨੇ ਜੇ?
ਹੈਂ, ਦਲਜੀਤ ਅੰਦਰ ਹੀ ਹੋਣੀ ਆ ਕਿਤੇ। ਆਹੋ, ਉਹਨੇ ਕਿੱਥੇ ਜਾਣਾ?
ਚੱਲ ਮੈਂ ਵੇਖਾਂ ਭਲਾ ਜਾ ਕੇ। ਹੈਂ,
ਜਾ ਵੇਖ ਲੈ ਵੇਖ ਲੈ।
ਪਤਾ ਨਹੀਂ ਕਿੱਥੇ ਚਲ ਗਈ ਆ। ਦਲਜੀਤ, ਦਲਜੀਤ,
ਹਾਂਜੀ ਮੰਮੀ ਜੀ।
ਨੀ ਤੂੰ ਕੋਠੇ ਚੜੀ ਆ?
ਹਾਂਜੀ।
ਦੱਸ, ਇਹ ਭਲਾ ਕੋਠੇ 'ਚ ਕਰਨ ਡਈ ਆ?
ਮੈਂ ਉਦਾਂ ਹੀ ਆਵਾਂ ਥੱਲੇ ਕਿ ਤੁਸੀਂ ਆ ਜਾਓ ਉੱਤੇ?
ਮੈਂ ਇੱਥੇ ਆਉਣੀ ਆ, ਤੂੰ ਇੱਥੇ ਰਹਿ।
ਲੈ ਆਪਾਂ ਤਾਂ ਕਦੀ ਕੋਠੇ ਤੇ ਚੜੇ ਨਹੀਂ, ਕਿੰਨੇ ਅਮਰੂਦ ਲੱਗੇ ਇੱਥੇ। ਹਮ, ਤੋੜ ਕੇ ਖਾਂਦੇ ਹਾਂ।
ਦਲਜੀਤ, ਤੂੰ ਕੋਠੇ ਤੇ ਕਰਨ ਡਈ ਆ?
ਹਾਂਜੀ ਮੰਮੀ। ਮੈਂ ਮੰਮੀ ਅਮਰੂਦ ਤੋੜਨ ਆਈ ਸੀ। ਆਹ ਵੇਖੋ ਕਿੰਨੇ ਲੱਗੇ, ਤੋਤੇ ਸਾਰੇ ਖਰਾਬ ਕਰਨ ਦੇ ਟੁੱਕ ਟੁੱਕ ਕੇ।
ਨਹੀਂ, ਅੱਗੋਂ ਨਹੀਂ, ਪਿੱਛੋਂ ਨਹੀਂ, ਅੱਜ ਨੂੰ ਕੋਠੇ ਚੇਤਾ ਕਿੱਥੋਂ ਆ ਗਿਆ?
ਹਾਏ ਮੰਮੀ, ਮੇਰਾ ਜੀ ਕਰਨ ਡਿਆ ਸੀ ਕਿ ਮੈਂ ਕਿਹਾ ਚੱਲ ਵੇਖਦੀ ਜਾ ਕੇ ਭਲਾ।
ਹੂੰ, ਸਵੇਰੇ ਸਵੇਰੇ। ਇਹ ਹੁਣ ਦੱਸ ਤੂੰ ਫੋਨ ਕੱਲ ਹੀ ਫੜਿਆ ਵਾ?
ਹਾਏ ਮੰਮੀ, ਮੈਂ ਹੱਥ 'ਚ ਫੜਿਆ, ਮੈਂ ਉਦਾਂ ਹੀ ਕੋਠੇ ਤੇ ਲੈ ਆਈ।
ਮੈਨੂੰ ਨਾ ਤੇਰੇ ਲੱਛਣ ਚੰਗੇ ਨੀ ਲੱਗਦੇ, ਚੁੱਪ ਕਰਕੇ ਚੱਲ ਥੱਲੇ।
ਯਾਰ ਅਮਰੂਦ ਤੇ ਤੋੜ ਲਈਏ।
ਅਮਰੂਦ ਤੋੜ ਲਈ ਆ, ਕਿੱਡਾ ਨੂੰ ਅਮਰੂਦਾਂ ਦੀ ਸਿਰ ਸਿਰ ਭੁੱਖ ਪੈ ਗਈ ਆ। ਜਾ ਤੋੜ ਲਾ ਜਾ।
ਖਲੋਨੀ ਤੇਰੇ ਲੱਗ ਗਈ ਮੈਂ, ਤੋੜ ਤੇ ਚੱਲ ਚਲੀਏ ਥੱਲੇ।
ਖਲੋ ਜਾਓ ਫਿਰ ਕੀ ਆ, ਮੈਂ ਤੁਹਾਨੂੰ ਕੀ ਕਿਹਾ? ਤੁਸੀਂ ਤਾਂ ਪਤਾ ਨਹੀਂ ਮੇਰੇ ਦੁਆਲੇ ਕਿਉਂ ਰਹਿੰਦੇ ਹੋ।
ਪਿਓ ਤੇਰਾ ਡਿਆ ਤੈਨੂੰ ਥੱਲੇ ਡੀਕਣ। ਮੈਂ ਤੇ ਆਈ, ਮੈਂ ਸ਼ਾਇਦ ਸੁੱਤੀ ਹੋਣੀ ਆ ਤੇ ਤੂੰ ਚੰਗੀ ਭਲੀ ਜਾਗਣ ਡਈ, ਤਾਂ ਕੋਠੇ ਚੜ ਗਈ ਸੁੱਤੇ ਉੱਠਦੀ ਸਾਰੀ।
ਕਿਉਂ ਮੈਨੂੰ ਕੀ ਕਹਿਣਾ ਡੈਡੀ ਨੇ? ਤੇ ਮੰਮੀ ਸਵੇਰੇ ਸਵੇਰੇ ਬਾਅਦ ਚ ਤੁਹਾਨੂੰ ਪਤਾ ਤੋਤੇ ਤੋੜ ਤੋੜ ਕੇ ਗਾਂਹ ਜਾਂਦੇ ਪਾ ਖਾ ਖੂ ਕੇ।
ਆਹੋ, ਤੋੜ ਕੇ ਗਾਂਹ ਜਾਂਦੇ ਤੋਤੇ। ਇੱਕ ਤਾਂ ਮੈਨੂੰ ਤੇਰੀ ਸਮਝ ਨਹੀਂ ਆਉਂਦੀ, ਜਿੰਨਾ ਚਿਰ ਮੈਂ ਠਾਲਾਂ ਨਾ ਓਨਾ ਚਿਰ ਉੱਠਦੀ ਨੀ ਗੀ। ਅੱਜ ਕਿਉਂ ਜਾਗ ਆ ਗਈ ਤੈਨੂੰ ਸੁੱਤੇ ਹੀ?
ਮੰਮੀ ਅੱਜ ਮੈਨੂੰ ਛੁੱਟੀ ਸੀ ਤੇ ਮੈਂ ਕਿਹਾ ਉੱਠ ਜਾ, ਫੇਰ ਤੁਸੀਂ ਮੈਨੂੰ ਗੁੱਸੇ ਹੋਣਾ ਵੀ ਤੂੰ ਛੁੱਟੀ ਵਾਲੇ ਦਿਨ ਵੀ ਉੱਠ ਕੇ ਮੇਰੇ ਨਾਲ ਕੰਮ ਨਹੀਂ ਕਰਾਉਂਦੀ।
ਹੂੰ, ਕੋਈ ਨੀ ਕੋਈ ਨੀ,
ਤੇ ਮੈਂ ਕਿਹਾ ਅੱਜ ਮੈਂ ਤੁਹਾਡੇ ਨਾਲ ਕੋਈ ਕੰਮ ਕਰਾ ਹੀ ਦੇਵਾਂ ਘਰ ਦਾ।
ਜਿਹੜੇ ਤੇਰੇ ਪਰ ਨਿਕਲਣ ਡਏ ਆ ਨਾ, ਇਹ ਮੈਨੂੰ ਕੱਟਣੇ ਪੈਣੇ ਆ ਹੁਣ ਤੇਰੇ।
ਹਾਏ ਮੰਮੀ ਕੀ ਤੁਸੀਂ ਮੈਨੂੰ ਕਿਸੇ ਪਾਸੇ ਵੀ ਨਹੀਂ ਛੱਡਦੇ। ਜੇ ਮੈਂ ਤੁਹਾਡੇ ਨਾਲ ਕੰਮ ਕਰਾਉਂਦੀ ਤੁਸੀਂ ਤਾਂ ਵੀ ਮੈਨੂੰ ਏਦਾਂ ਕਹਿੰਦੇ, ਜੇ ਮੈਂ ਉੱਠ ਗਈ ਤੇ ਤਾਂ ਵੀ ਤੁਸੀਂ ਅੱਜ ਮੈਨੂੰ ਗੱਲਾਂ ਕਹਿੰਦੇ, ਜੇ ਮੈਂ ਸੁੱਤੀ ਰਹਿੰਦੀ ਨਾ ਤੁਸੀਂ ਤਾਂ ਵੀ ਮੈਨੂੰ ਗੱਲਾਂ ਕਰਨੀਆਂ ਵੀ ਤੇਰੇ ਬਾਰਾਂ ਵੱਜ ਗਏ ਤੇ ਤੇਰੀਆਂ ਜਾਗਾਂ ਨਹੀਂ ਖੁੱਲਣਗੀਆਂ।
ਹੂੰ, ਬਹੁਤ ਗੱਲਾਂ ਕਰਨੀ ਤੈਨੂੰ ਮੈਂ ਹਨਾ, ਤੈਨੂੰ ਓਦਾਂ ਹੀ ਜ਼ਿਆਦਾ ਗੱਲਾਂ ਆਉਂਦੀਆਂ ਵਾ।
ਆਹ ਲਓ ਫੜੋ ਹੁਣ। ਤੁਹਾਨੂੰ ਓਦਾਂ ਹੀ ਲੱਗਦਾ ਰਹਿੰਦਾ, ਕਦੀ ਤੇ ਪਿਆਰ ਕਰ ਲਿਆ ਕਰੋ ਕਿਤੇ। ਮੈਨੂੰ ਸਾਰਾ ਪਿਆਰ ਮੁੰਡੇ ਜੋਗੇ ਰੱਖਿਆ ਵਾ।
ਆਹੋ, ਨਹੀਂ ਮੈਂ ਨੀ ਪਿਆਰ ਕਰਦੀ ਤੇਰੇ ਨਾਲ, ਚੰਗਾ? ਹੁਣ ਤੇ ਲਿਖ ਕੇ ਦੇਵਾਂ ਮੈਂ ਕਿੰਨਾ ਪਿਆਰ ਕਰਨੀ ਆ।
ਆਹੋ ਲਿਖ ਕੇ ਦਿਓ।
ਆ ਹੁਣ ਕਿਹਦਾ ਫੋਨ ਆ ਗਿਆ ਵਾ?
ਮੇਰੀ ਸਹੇਲੀ ਦਾ ਹੀ ਆਉਣ ਡਿਆ ਵਾ। ਆਹ ਲਓ ਚੁੱਕ ਲਓ, ਤੁਸੀਂ ਵੇਖ ਲਓ।
ਕਿਹੜੀ ਸਹੇਲੀ ਦਾ ਆ ਗਿਆ ਫੋਨ ਹੁਣ? ਆ ਮੈਂ ਨੀ ਚੁੱਕਦੀ, ਚੁੱਕ ਲਾ ਆਪੇ ਤੂੰ। ਹਾਂ,
ਬੜੇ ਇੰਨੇ ਕੀ ਚਲੋ।
ਬੜੇ ਆ, ਚੱਲ ਆ ਮੇਰੇ ਨਾਲ ਥੱਲੇ।
ਹੈਲੋ ਨਵ, ਕੀ ਹਾਲ ਆ? ਵਧੀਆ ਵਧੀਆ, ਮੈਂ ਵੀ ਠੀਕ ਆ, ਤੂੰ ਸੁਣਾ? ਹੋਰ ਕੀ ਕਰਦੀ ਪਈ? ਮੈਂ ਕੁਛ ਵੀ ਨਹੀਂ। ਮੰਮੀ ਤੁਹਾਡੇ ਘਰ ਉਹ ਕੀ ਕਰਨ ਆਏ ਸੀ? ਕਹਿੰਦੇ ਸੀ ਕੁਛ? ਕੀ ਕਹਿੰਦੇ? ਸੰਨੀ? ਉਹਦੇ ਬਾਰੇ ਮੰਮੀ ਕਿਉਂ ਪੁੱਛਣ ਡੇ ਨਾਲੇ? ਲੈ ਮੰਮੀ ਦਾ ਵੀ ਮੈਂ ਸਮਝਿਆ ਕੋਈ ਹਾਲ ਨਹੀਂ ਹੈਗਾ। ਮੈਂ ਤੈਨੂੰ ਕਿਹਾ ਸੀ ਨਾ ਮੇਰੀ ਮੰਮੀ ਦਾ ਸੁਭਾਅ ਹੀ ਇਦਾਂ ਦਾ ਵਾ। ਉਹ ਘਰ ਵੀ ਮੈਨੂੰ ਮੇਰੇ ਤੇ ਸ਼ੱਕ ਹੀ ਕਰਦੇ ਰਹਿੰਦੇ, ਜੇ ਮੈਂ ਉੱਠ ਜਾ ਤਾਂ ਵੀ ਇਹ ਹਾਲ ਆ, ਜੇ ਮੈਂ ਨਾ ਕੁਛ ਕਰਾਂ ਤਾਂ ਇਹ ਹਾਲ ਆ। ਵੇਖ ਲਾ ਹੁਣ ਮੰਮੀ ਆਨੇ ਬਹਾਨੇ ਤੁਹਾਡੇ ਘਰ ਪਹੁੰਚ ਗਏ ਆ ਪੁੱਛਣ। ਹਲੇ ਕਿ ਤੇਰੇ ਸਾਹਮਣੇ ਮੈਂ ਮੰਮੀ ਨੂੰ ਸਾਰਾ ਕੁਝ ਦੱਸਤਾ ਸੀ ਵੀ ਮੰਮੀ ਫੇਰ ਮੇਰੇ ਤੇ ਸ਼ੱਕ ਨਾ ਕਰਨ, ਪਰ ਮੰਮੀ ਨੇ ਵੇਖ ਲਾ ਫੇਰ ਚੋ ਚੋਰੀ ਚੋਰੀ ਤੁਹਾਡੇ ਘਰ ਪਹੁੰਚ ਹੀ ਗਏ ਆ ਪੁੱਛਣ ਵਾਸਤੇ। ਯਾਰ ਮੈਂ ਕੀ ਕਰਾਂ, ਮੈਂ ਤੇ ਤੈਨੂੰ ਤੇਰੇ ਸਾਹਮਣੇ ਮੈਂ ਮੰਮੀ ਨੂੰ ਦੱਸ ਵੀ ਦਿੱਤਾ ਸੀ, ਮੈਂ ਤੈਨੂੰ ਦੱਸਿਆ ਸੀ ਨਾ ਵੀ ਮੈਂ ਮੰਮੀ ਨੂੰ ਦੱਸਿਆ ਵਾ। ਹੁਣ ਮੰਮੀ ਫੇਰ ਮੇਰੇ ਦੁਆਲੇ ਹੀ ਹੋਣਾ ਵਾ। ਆਹੋ ਤਾਂ ਹੀ ਮੈਂ ਕਹਾਂ ਮੰਮੀ ਆਣ ਕੇ ਮੇਰੇ ਦੁਆਲੇ ਕਿਉਂ ਹੋਣ ਡੇ, ਮੈਨੂੰ ਕਹਿਣ ਡੇ ਫੋਨ ਕਿਉਂ ਫੜਿਆ ਵਾ, ਫੋਨ ਕਿਹਦਾ ਆਉਣ ਡਿਆ? ਮੈਂ ਕਿਹਾ ਮੇਰੀ ਸਹੇਲੀ ਦਾ ਆਉਣ ਡਿਆ ਵਾ ਤੇ ਚੁੱਕ ਲਓ ਤੁਸੀਂ। ਕਹਿੰਦੇ ਨਹੀਂ ਤੂੰ ਹੀ ਚੁੱਕ। ਚੱਲ ਮੈਂ ਵੇਖਦੀ ਭਲਾ ਮੈਨੂੰ ਕੋਈ ਗੱਲ ਕਰਦੇ ਆ ਕਿ ਨਹੀਂ। ਚੱਲ ਠੀਕ ਆ ਫਿਰ। ਹਾਂ ਹਾਂ ਠੀਕ ਆ, ਸਵੇਰੇ ਜਾਣਾ ਵਾ ਨਾ? ਠੀਕ ਆ, ਚੱਲ ਚੰਗਾ ਫਿਰ। ਓਕੇ। ਮੰਮੀ ਦਾ ਵੇਖ ਲਾ ਕੋਈ ਹਾਲ ਨਹੀਂ ਹੈਗਾ, ਮੰਮੀ ਉਹਨਾਂ ਘਰ ਵੀ ਪਹੁੰਚ ਗਏ ਆ। ਓਦਾਂ ਮੈਨੂੰ ਕਹਿੰਦੇ ਮੈਂ ਨਹੀਂ ਕਿਸੇ ਨਾਲ ਗੱਲ ਕਰਨੀ, ਇੱਦਾਂ ਤੇ ਆਪੇ ਗੱਲਾਂ ਹੀ ਬਾਹਰ ਨਿਕਲਦੀਆਂ ਫਿਰ। ਜੇ ਮੈਂ ਪੁੱਛਿਆ ਤੇ ਮੰਮੀ ਨੇ ਕਹਿਣਾ ਤੈਨੂੰ ਕਿਹਨੇ ਦੱਸਤਾ, ਉਹਨੇ ਦੱਸ ਵੀ ਦਿੱਤਾ ਤੈਨੂੰ। ਚੱਲ ਛੱਡ ਪਰੇ।
ਇੱਕ ਤੇ ਆ ਬਿਪਤਾ ਪਤਾ ਨਹੀਂ ਕਦੋਂ ਮੇਰੇ ਗਲੋਂ ਲੱਥਣੀ ਆ। ਹੈਂ, ਸਾਰਾ ਦਿਨ ਕੰਮ ਹੀ ਕੰਮ, ਜੇ ਛੁੱਟੀ ਆ ਤੇ ਘਰੋਂ ਨਹੀਂ ਨਿਕਲ ਦਿੰਦੇ, ਜੇ ਬਾਹਰ ਜਾਵਾਂ ਤੇ ਫਿਰ ਕਹਿਣਾ ਤੇ ਇੰਨਾ ਲੇਟ ਕਿੱਥੇ ਹੋ ਗਿਆ। ਬੰਦਾ ਕਰੇ ਤੇ ਕਰੇ ਕੀ? ਮੇਰੇ ਨਾਲ ਦੇ ਆ ਮਾਰ ਕਿਤੇ ਘੁੰਮਣ ਜਾਂਦੇ ਆ ਤੇ ਮੇਰੀ ਜ਼ਿੰਦਗੀ ਲੰਘ ਜਾਣੀ ਬਸ ਇਹੋ ਕੰਮਾਂ 'ਚ ਮੈਨੂੰ ਲੱਗਦਾ। ਯਾਰ ਮੈਂ ਕੀ ਕਰਾਂ, ਮੈਨੂੰ ਸਮਝ ਨਹੀਂ ਆਉਂਦੀ। ਇੱਕ ਤੇ ਆ ਨਵਾਂ ਹੀ ਪੰਗਾ ਵਾ, ਛੁੱਟੀ ਕਾਹਦੀ ਆ ਜਾਂਦੀ, ਬਿਪਤਾ ਪੈ ਜਾਂਦੀ ਮੇਰੇ ਭਾਅ ਦੀ। ਦੱਸ ਵੀ ਸਵੇਰ ਦੇ ਗਏ ਆ, ਆਉਣਾ ਨਹੀਂ ਪਤਾ, ਅੱਜ ਨਹੀਂ ਪਤਾ ਵੀ ਡੰਗਰ ਭੁੱਖੇ ਵੱਜੇ ਆ। ਫੇਰ ਕਹਿਣਾ ਕਰਦਾ ਕੀ ਆ ਇਹ। ਹੱਦ ਹੀ ਹੋਈ ਯਾਰ। ਇੱਕ ਤੇ ਆ ਨਾਲ ਦਿਆਂ ਨੇ ਪੰਪ ਜਿਹਾ ਮਾਰਤਾ ਵਾ ਵੀ ਇਹ ਮਗਰ ਜਾਇਆ ਕਰ, ਤੇਰੀ ਗੱਲ ਬਣ ਜੂ। ਗੱਲ ਦੱਸ ਹੁਣ ਮੈਂ ਸਾਈਕਲ ਤੇ ਬਣਾਉਣਾ, ਨਾ ਮੇਰੇ ਕੋਲ ਮੋਟਰਸਾਈਕਲ, ਨਾ ਮੇਰੇ ਕੋਲ ਫੋਨ। ਯਾਰ ਏਡੀ ਤੰਗ ਜ਼ਿੰਦਗੀ ਵੀ ਕਿਸੇ ਬੰਦੇ ਦੀ ਹੋਊਗੀ। ਹੁਣ ਮੈਂ ਮਗਰ ਕਾਹਤੇ ਜਾਵਾਂ? ਪੰਪ ਮਾਰੀ ਜਾਂਦੇ, ਕੱਲ ਪੁੱਛਣਾ ਫੇਰ ਕਹਿਣਾ ਤੂੰ ਡਰ ਗਿਆ। ਕੁਛ ਨਾ ਕੁਛ ਤਾਂ ਜੁਗਾੜ ਲਾਉਣਾ ਪੈਣਾ ਵਾ, ਜਾਂ ਤਾਂ ਕਿਸੇ ਦਾ ਦਿਹਾੜੀ ਮੈਂ ਮੋਟਰਸਾਈਕਲ ਮੰਗਾਂ ਤੇ ਫੇਰ ਹੀ ਮਗਰ ਜਾਇਆ ਜਾਊਗਾ। ਏਦਾਂ ਤਾਂ ਫਿਰ ਗੱਲ ਨਹੀਂ ਬਣਨੀ ਘਰ ਰਹਿ ਕੇ। ਕੋਈ ਨਹੀਂ, ਆ ਲੈਣ ਦੇ ਮੰਮੀ ਡੈਡੀ ਨੂੰ, ਫਿਰ ਕਰਦਾ ਵਾਂ ਗੱਲ ਉਹਨਾਂ ਨਾਲ ਚੰਗੀ ਤਰ੍ਹਾਂ ਹੀ।
ਇੱਕ ਤੇ ਮੇਰਾ ਇਰਾਦਾ ਵਾ ਇਹਦੇ ਪਿਓ ਨਾਲ ਸਲਾਹ ਕਰਾਂ ਤੇ ਇਹਦਾ ਕਿਤੇ ਚੰਗਾ ਘਰ ਲੱਭ ਕੇ ਨਾ ਇਹਦਾ ਵਿਆਹ ਹੀ ਕਰ ਦਈਏ। ਮੈਨੂੰ ਤਾਂ ਹੁਣ ਡਰ ਹੀ ਲੱਗਾ ਰਹਿੰਦਾ ਚੌਵੀ ਘੰਟੇ ਵੀ ਪਤਾ ਨਹੀਂ ਕੋਈ ਗੱਲ ਨਾ ਹੋ ਜੇ। ਹਾਏ ਰੱਬਾ, ਜੇ ਕੋਈ ਗੱਲ ਹੋ ਗਈ ਇਹਦੇ ਪਿਓ ਨੇ ਤੇ ਮੈਨੂੰ ਛੱਡਣਾ ਹੀ ਨਹੀਂਗਾ। ਕੀ ਕਰਾਂ ਮੈਂ?
ਮੰਮੀ, ਕੀ ਕਰਨ ਡੇ ਜੇ?
ਕੁਛ ਨਹੀਂ, ਮੈਂ ਕੀ ਕਰਨਾ ਵਾ।
ਤੁਸੀਂ ਕਿੱਥੇ ਗਏ ਸੀ ਅੱਗੇ?
ਮੈਂ ਕਿੱਥੇ ਜਾਣਾ ਸੀਗਾ, ਕਿਤੇ ਵੀ ਨਹੀਂ।
ਗਏ ਤੇ ਹੈਗੇ ਕਿਤੇ।
ਕਿੱਥੇ ਗਈ ਸੀ ਮੈਂ, ਤੂੰ ਦੱਸ ਦੇ।
ਮੈਨੂੰ ਨਾਪ ਕਹਿਣ ਡਈ ਸਾਡੇ ਘਰ ਆਈ ਸੀ ਆਂਟੀ।
ਅੱਛਾ, ਨਵ ਦਾ ਆ ਗਿਆ ਫੋਨ ਤੈਨੂੰ?
ਹਾਂ।
ਬੜੀ ਤੇਜ਼ ਆ ਨਵ ਵੀ, ਹੈਂ ਉਸੇ ਟਾਈਮ ਫੋਨ ਕਰਕੇ ਦੱਸਤਾ ਤੇਰੀ ਮੰਮੀ ਆਈ ਸੀ।
ਤੇ ਓਦਾਂ ਹੀ ਦੱਸਿਆ ਉਹਨੇ ਵੀ ਆਂਟੀ ਆਏ ਸੀ।
ਮੈਂ ਜਾ ਨਹੀਂ ਸਕਦੀ ਓਦਾਂ?
ਤੇ ਚੱਲ ਜਾ, ਮੈਂ ਵੀ ਤੁਹਾਨੂੰ ਪੁੱਛਣ ਹੀ ਨਹੀਂ ਮੰਮੀ ਤੁਸੀਂ ਕਿੱਥੇ ਗਏ ਸੀ, ਤੇ ਤੁਸੀਂ ਸਿੱਧਾ ਦੱਸ ਦੋ ਵੀ ਮੈਂ ਨਵ ਘਰੇ ਗਈ ਸੀ।
ਮੇਰੀ ਗੱਲ ਸੁਣ ਪੁੱਤ,
ਮੈਨੂੰ ਵੀ ਲੈ ਜਾਂਦੇ ਨਾਲ।
ਤੂੰ ਸੁੱਤੀ ਸੀ, ਤੈਨੂੰ ਕਿੱਥੇ ਲੈ ਆਂਦੀ? ਚੁੱਕ ਕੇ ਲੈ ਆਂਦੀ ਮੈਂ?
ਤੇ ਠਾਲ ਲੈਂਦੇ ਆ।
ਠਾਲ ਲੈਂਦੀ। ਤੇਰਾ ਨਾ ਕਪੱਤ ਵੱਲ ਜ਼ਿਆਦਾ ਧਿਆਨ ਹੋ ਗਿਆ ਹੁਣ।
ਉਹ ਮੰਮੀ ਕੀ ਯਾਰ, ਮੈਂ ਤੁਹਾਨੂੰ ਓਦਾਂ ਪੁੱਛਣ ਆ ਗਈ ਆ, ਕਦੀ ਤਾਂ ਮੈਨੂੰ ਪਿਆਰ ਕਰਿਆ ਕਰੋ।
ਮੇਰੀ ਗੱਲ ਸੁਣ ਪੁੱਤ, ਮੈਨੂੰ ਨਾ ਬੜਾ ਡਰ ਲੱਗਦਾ ਇਸ ਸਮੇਂ ਤੋਂ, ਸਮਾਂ ਨੀ ਓ ਚੰਗਾ। ਆਪਣੇ ਪਿਓ ਦੀ ਇੱਜ਼ਤ ਵੱਲ ਵੇਖੀ
ਮੰਮੀ, ਮੈਨੂੰ ਤੁਹਾਡੇ ਤੋਂ ਵੱਧ ਪਤਾ ਹੈ ਚੰਗਾ, ਜੇ ਮੇਰਾ ਪਿਓ ਸਭ ਤੋਂ ਵੱਧ ਮੈਨੂੰ ਪਿਆਰ ਕਰਦਾ ਤੇ ਮੈਨੂੰ ਆਪਣੇ ਪਿਓ ਦੀ ਇੱਜ਼ਤ ਦਾ ਵੀ ਖਿਆਲ ਹੈਗਾ। ਤੁਸੀਂ ਪਤਾ ਨਹੀਂ ਮੇਰੇ ਤੇ ਕਿਉਂ ਸ਼ੱਕ ਹੀ ਕਰਦੇ ਰਹਿੰਦੇ।
ਬਸ।
ਮੈਂ ਇਹੋ ਜਿਹਾ ਕੋਈ ਕੰਮ ਨਹੀਂ ਕਰੂੰਗੀ ਜਿਹਦੇ ਨਾਲ ਤੁਹਾਨੂੰ ਕੱਲ ਨੂੰ ਗੱਲਾਂ ਸੁਣਨੀਆਂ ਪੈਣ ਲੋਕਾਂ ਦੀਆਂ।
ਪੁੱਤ ਪੁੱਤ ਮੈਂ ਸ਼ੱਕ ਨਹੀਂ ਕਰਦੀ, ਅੱਜ ਕੱਲ੍ਹ ਸਮਾਂ ਨਹੀਂ ਚੰਗਾ। ਜੇ ਕੋਈ ਧੀ ਪੁੱਤ ਚੰਗਾ ਵੀ ਆ ਨਾ ਤੇ ਲੋਕੀ ਕਿਸੇ ਦੇ ਲਾਗੇ ਖਲੋਤਾ ਵੇਖ ਲੈਣ ਨਾ ਤੇ ਲੋਕੀ ਸੌ ਸੌ ਗੱਲਾਂ ਕਰਦੇ ਆ।
ਮੰਮੀ, ਜੇ ਤੁਹਾਨੂੰ ਕੱਲ ਨੂੰ ਕਿਤੇ ਉਲਾਂਭਾ ਆਊਗਾ ਨਾ ਵੀ ਤੁਹਾਡੀ ਕੁੜੀ ਫਲਾਣੇ ਨਾਲ ਖਲੋਤੀ, ਤੇ ਫੇਰ ਮੈਨੂੰ ਕਿਹੋ।
ਚੱਲ ਕੋਈ ਨਹੀਂ ਪੁੱਤ, ਉਹਦਾ ਯਕੀਨ ਤੇ ਬੜਾ ਮੈਨੂੰ ਤੇਰੇ ਤੇ, ਧੀਆਂ ਕਿਹੜੀਆਂ ਕਿਸੇ ਨੂੰ ਮਾੜੀਆਂ ਲੱਗਦੀਆਂ ਵਾ। ਬਸ ਆ ਲਾਮਿਆਂ ਤੋਂ ਡਰ ਲੱਗਦਾ ਈ ਓ।
ਤੁਸੀਂ ਮੇਰੇ ਨਾਲ ਨਾ ਪਿਆਰ ਨਾਲ ਰਿਹਾ ਕਰੋ ਥੋੜਾ ਜਿਹਾ, ਫਿਰ ਮੈਨੂੰ ਲੱਗਦਾ ਤੁਹਾਡੇ ਦੁੱਖ ਕਰਕੇ ਕਿਤੇ ਮੈਂ ਕੋਈ ਇਹੋ ਜਿਹਾ ਕੰਮ ਨਾ ਕਰਾਂ।
ਮੈਂ ਉਹ ਨਹੀਂ ਪੁੱਤ, ਐਦਾਂ ਦੀ ਨਹੀਂ ਗੱਲ ਕੋਈ ਵੀ, ਉਹਦਾ ਹੀ ਦਿਮਾਗ ਵਿੱਚ ਗੱਲਾਂ ਸੌ ਆ ਜਾਂਦੀਆਂ ਵਾ। ਉਹ ਵੇਖਿਆ ਹੀ ਉਹ ਗਵਾਂਢੀਆਂ ਦੀ ਕੁੜੀ ਦਾ ਨਿਕਲ ਗਈ ਸੀ ਨਾ, ਹੈਂ ਤੇ ਕੀ ਹਾਲਤ ਹੋਈ ਸੀ ਉਹਦੇ ਮਾਂ ਪਿਓ ਦੀ।
ਤੁਸੀਂ ਥੋੜਾ ਵਿਸ਼ਵਾਸ ਤੇ ਕਰਿਆ ਕਰੋ ਨਾ। ਮੈਨੂੰ ਪਤਾ ਆ ਮੰਮੀ, ਪਤਾ ਵਾ ਮੈਨੂੰ। ਤੁਸੀਂ ਮੇਰੇ ਤੇ ਕਿਉਂ ਏਦਾਂ ਸੋਚਦੇ ਜੇ? ਹਰ ਸਾਰੇ ਲੋਕੀ ਇੱਕੋ ਜਿਹੇ ਨਹੀਂ ਹੁੰਦੇ ਮੰਮੀ, ਸਾਰੀਆਂ ਧੀਆਂ ਇੱਕੋ ਜਿਹੀਆਂ ਨਹੀਂ ਹੁੰਦੀਆਂ।
ਪਤਾ ਨਹੀਂ ਪੁੱਤ, ਪਰ ਮੈਨੂੰ ਡਰ ਬੜਾ ਲੱਗਦਾ ਈ। ਵੇਖੀ ਸਾਡੀ ਇੱਜ਼ਤ ਵੱਲ ਵੇਖੀ ਚੰਗਾ।
ਹਾਏ ਹਾਏ, ਮੈਨੂੰ ਪਤਾ ਆ ਮੰਮੀ, ਤੁਸੀਂ ਏਦਾਂ ਕਿਉਂ ਡਰਦੇ ਜੇ ਇੰਨਾ? ਮੈਨੂੰ ਵੀ ਪਤਾ ਹੁਣ ਮੇਰੇ ਪਿਓ ਮੈਨੂੰ ਕਿੰਨਾ ਪਿਆਰ ਕਰਦਾ, ਮੈਨੂੰ ਨਹੀਂ ਪਤਾ? ਮੈਂ ਕੱਲ ਨੂੰ ਇਹੋ ਜਿਹਾ ਕੰਮ ਕਰੂੰਗੀ ਤੇ ਮੈਨੂੰ ਨਾ ਸ਼ਰਮ ਆਊਗੀ ਵੀ ਮੈਂ ਆਪਣੇ ਪਿਓ ਦਾ, ਮੇਰਾ ਪਿਓ ਮੇਰੇ ਤੇ ਇੰਨਾ ਮਾਣ ਕਰਦਾ ਤੇ ਅੱਜ ਮੈਂ ਆਪਣੇ ਪਿਓ ਦਾ ਮਾਣ ਤੋੜਨ ਡਈ।
ਇਹੋ ਤੇ ਗੱਲ ਆ।
ਗੱਲਾਂ ਤਾਂ ਮੇਰੀ ਧੀ ਬੜੀਆਂ ਸਿਆਣੀਆਂ ਕਰਦੀ ਆ। ਪੁੱਤ, ਕੰਮ ਵੀ ਸਾਰੇ ਸਿਆਣੇ ਹੀ ਕਰੀ, ਚੰਗਾ?
ਮੰਮੀ, ਤੁਸੀਂ ਫਿਕਰ ਨਾ ਕਰੋ, ਮੈਂ ਏਦਾਂ ਦਾ ਕੋਈ ਕੰਮ ਨਹੀਂ ਕਰੂੰਗੀ ਤੇ ਤੁਹਾਨੂੰ ਕੱਲ ਨੂੰ ਮੇਰਾ ਕੋਈ ਗੱਲ ਸ਼ਰਮਿੰਦਗੀ।
ਚੱਲ ਠੀਕ ਆ ਫਿਰ, ਚੱਲ ਜਾ ਫਿਰ ਚਾਹ ਬਣਾ ਕੇ ਲਿਆ ਵਧੀਆ ਜੀ।
ਮੈਂ ਲਿਆਉਣੀ ਹੁਣੇ, ਤੁਸੀਂ ਐਵੇਂ ਸੋਚੀ ਨਾ ਜਾਇਓ ਹੁਣ।
ਓਦਾਂ ਹੈਗੀ ਤੇ ਮੇਰੀ ਧੀ ਚੰਗੀ ਆ, ਪਰ ਕੀ ਕਰਾਂ, ਸਮੇਂ ਤੋਂ ਬੜਾ ਡਰ ਲੱਗਦਾ ਵਾ। ਸਮਾਂ ਨਹੀਂ ਨਾ ਚੰਗਾ। ਜੇ ਕੋਈ ਕਿਸੇ ਦੀ ਗੱਲ ਨਹੀਂ ਨਾ ਹੁੰਦੀ, ਲੋਕੀ ਤਾਂ ਵੀ ਇੱਕ ਦੀਆਂ ਦੋ ਬਣਾ ਲੈਂਦੇ ਆ। ਤੇ ਜਿੱਦਾਂ ਦਾ ਇਹਦੇ ਪਿਓ ਦਾ ਸੁਭਾਅ ਆ, ਇੰਨੀ ਉਹਦੀ ਇੱਜ਼ਤ ਆ ਅੰਤਰੇ ਪੰਜਾਂ ਪਿੰਡਾਂ ਦੇ ਵਿੱਚ, ਤੇ ਜੇ ਕੋਈ ਗੱਲਬਾਤ ਕਿਸੇ ਨੇ ਐਵੇਂ ਕਰਤੀ ਨਾ, ਉਹਨੇ ਤੇ ਨਾ ਆਪ ਰਹਿਣਾ ਤੇ ਨਾ ਮੈਨੂੰ ਰਹਿਣ ਦੇਣਾ ਵਾ। ਐ ਪ੍ਰਮਾਤਮਾ, ਸੁੱਖ ਸ਼ਾਂਤੀ ਰੱਖੀ ਤੇ ਇੱਜ਼ਤ ਬਣਾਈ ਰੱਖੀ ਸਾਰਿਆਂ ਦੀ।